ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੈਂ ਅਮਰਜੀਤ ਕੌਰ, ਬਠਿੰਡਾ, ਬੀਕੇਯੂ ਏਕਤਾ ਸਿੱਧੂਪੁਰ।
ਅੱਜ ਕੀ ਗੱਲ ਹੋਇਆ ਜਿਹੜਾ
ਅੱਜ ਕੀ ਜਿਵੇਂ 13 ਫਰਵਰੀ ਤੋਂ ਲਗਾਤਾਰ ਜਿਵੇਂ ਖਨੌਰੀ, ਸ਼ੰਭੂ ਤੇ ਰਤਨਪੁਰਾ ਬਾਰਡਰ ਤੇ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਮੋਰਚਾ ਲੱਗਿਆ ਹੋਇਆ, ਤਾਂ ਜਦੋਂ ਮੈਂ ਸ਼ਾਰਟਕਟ ਹੀ ਜਿਹੜੀ ਗੱਲ ਤੁਹਾਡੇ ਨਾਲ ਕਰੂੰਗੀ ਵੀ ਜਦੋਂ ਸੈਂਟਰ ਸਰਕਾਰ ਦੇ ਕੋਈ ਕੰਨ ਤੇ ਜੂੰ ਨਾ ਸਰਕੀ ਤਾਂ ਮਜਬੂਰੀ ਕਾਰਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ ਤੇ ਜਿਹੜਾ ਅੱਜ ਉਹਨਾਂ ਦਾ ਮਰਨ ਵਰਤ 46ਵੇਂ ਦਿਨ 'ਚ ਚਲਾ ਗਿਆ। ਤੇ ਜਿਹੜੀ ਸੈਂਟਰ ਦੀ ਸਰਕਾਰ ਹੈ ਖਾਸ ਕਰਕੇ ਵੀ ਉਹ ਕੰਨ ਪਰਨੇ ਸੁੱਤੀ ਹੋਈ ਆ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਡਰਾਮੇ ਕਰ ਰਹੀ ਹੈ ਸੈਂਟਰ ਦੀ ਸਰਕਾਰ। ਕਦੇ ਪੰਜਾਬ ਸਰਕਾਰ ਨੂੰ ਕਹਿੰਦੀ ਹੈ ਕਿ ਤੁਸੀਂ ਜਬਰੀ ਚੱਕ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਿਹੜਾ ਹੈਗਾ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਓ ਤੇ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਤੁੜਵਾਓ, ਤੇ ਕਦੇ ਸੁਪਰੀਮ ਕੋਰਟ ਦੀ ਇੱਕ ਕਮੇਟੀ ਬਣਾ ਕੇ ਬਾਰਡਰ ਤੇ ਪਹੁੰਚਾਉਂਦੀ ਹੈ ਸੈਂਟਰ ਸਰਕਾਰ। ਤੇ ਮੈਂ ਇੱਥੇ ਇਹੀ ਕਹੂੰਗੀ ਕਿ ਸੁਪਰੀਮ ਕੋਰਟ ਜਿਹੜੀ ਲੋਕਾਂ ਦੇ ਇਨਸਾਫ ਵਾਸਤੇ ਹੁੰਦੀ ਆ, ਤੇ ਉਹਨਾਂ ਨੂੰ ਚਾਹੀਦਾ ਵੀ ਡੱਲੇਵਾਲ ਕੋਲੇ ਜਿਹੜਾ ਉਹ ਜਾ ਕੇ ਉਹਨਾਂ ਦੀ ਮਿੰਨਤ ਕਰਦੇ ਵੀ ਤੁਸੀਂ ਜਿਹੜਾ ਆਪਦਾ ਮਰਨ ਵਰਤ ਖੋਲ੍ਹ ਦਿਓ, ਤਾਂ ਉਹਨਾਂ ਨੂੰ ਸੈਂਟਰ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਹੈ, ਸੈਂਟਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਹੈ ਵੀ ਜਿਹੜਾ ਉਹ ਕਿਸਾਨਾਂ ਦੀਆਂ ਮੰਗਾਂ ਨੇ ਮੰਨ ਲਵੇ ਸੈਂਟਰ ਸਰਕਾਰ, ਤੇ ਜਿਹੜਾ ਮਰਨ ਵਰਤ ਡੱਲੇਵਾਲ ਸਾਹਿਬ ਦਾ ਉਹ ਆਪਣੇ ਆਪ ਹੀ ਫਿਰ ਉਹ ਖੋਲ੍ਹ ਦੇਣਗੇ ਜੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਨੇ। ਅਗਰ ਤਾਂ ਨਹੀਂ ਤਾਂ ਫਿਰ ਜਿਹੜਾ ਡੱਲੇਵਾਲ ਸਾਹਿਬ ਜਿਹੜਾ ਸ਼ਹੀਦੀ ਪਾਉਣਗੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਇਕੱਲੇ ਡੱਲੇਵਾਲ ਸਾਹਿਬ ਸ਼ਹੀਦੀ ਨਹੀਂ ਪਾਉਣਗੇ, ਬਹੁਤ ਸਾਰੀ ਲਿਸਟ ਜਿਹੜੀ ਉੱਥੇ ਕਿਸਾਨ ਆਗੂਆਂ ਦੀ ਵੀ ਹੈ ਤੇ ਮਗਰ ਭੈਣਾਂ ਦੀ ਵੀ ਜਿਹੜੀ ਬਹੁਤ ਲੰਮੀ ਲਿਸਟ ਬਣੀ ਹੋਈ ਆ। ਪੰਜਾਬ ਦੇ ਸਾਰੇ ਜਿਹੜੇ ਲੋਕ ਨੇ, ਮੈਂ ਪੰਜਾਬ ਦੇ ਨਹੀਂ ਕਹੂੰਗੀ, ਪੂਰੇ ਭਾਰਤ ਦੇ, ਪੂਰੇ ਵਰਲਡ ਦੇ ਲੋਕ ਅੱਜ ਡੱਲੇਵਾਲ ਸਾਹਿਬ ਦੇ ਨਾਲ ਖੜੇ ਨੇ, ਡੱਲੇਵਾਲ ਸਾਹਿਬ ਦੀ ਸੋਚ ਨੂੰ ਸਲਾਮ ਕਰਦੇ ਨੇ। ਇੱਥੇ ਮੈਂ ਇਹੀ ਕਹੂੰਗੀ ਵੀ ਜਿਹੜਾ ਜੇ ਸੈਂਟਰ ਸਰਕਾਰ ਨੂੰ ਜਿੰਨੀਆਂ ਵੀ ਸ਼ਹੀਦੀਆਂ ਚਾਹੀਦੀਆਂ ਨੇ, ਹਰ ਇੱਕ ਅੱਜ ਵੀਰ, ਹਰ ਇੱਕ ਭੈਣ ਸ਼ਹੀਦੀਆਂ ਨੂੰ, ਬੱਚਾ ਬੱਚਾ ਸ਼ਹੀਦੀਆਂ ਪਾਉਣ ਨੂੰ ਤਿਆਰ ਆ, ਪਰ ਜਿਹੜੀਆਂ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਹਰ ਹਾਲਤ ਦੇ ਵਿੱਚ ਲਾਗੂ ਕਰਵਾ ਕੇ ਰਹਾਂਗੇ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ?
ਅੱਜ ਜਿਹੜਾ ਅਸੀਂ ਸੈਂਟਰ ਸਰਕਾਰ ਦਾ ਜਿਹੜਾ ਖਾਸ ਕਰਕੇ ਮੋਦੀ ਦਾ ਜਿਹੜਾ ਪੁਤਲਾ ਫੂਕਿਆ, ਇਹ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਇਹ ਕਾਲ ਦਿੱਤੀ ਗਈ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ, ਤੇ ਪੂਰੇ ਭਾਰਤ ਦੇ ਵਿੱਚ ਜਿਹੜਾ ਮੋਦੀ ਦੇ ਪੁਤਲੇ ਫੂਕੇ ਜਾਣੇ ਆ, ਉਹ ਅੱਜ ਬਠਿੰਡਾ ਸ਼ਹਿਰ ਦੇ ਵਿੱਚ, ਜਿਵੇਂ ਬਠਿੰਡਾ ਸ਼ਹਿਰ ਦੇ ਵਾਸੀ ਤਕਰੀਬਨ ਮੇਰੇ ਪਿੱਛੇ ਮੇਰੀਆਂ ਭੈਣਾਂ ਬਠਿੰਡਾ ਸ਼ਹਿਰ ਤੋਂ ਖੜੀਆਂ ਨੇ, ਤਾਂ ਅੱਜ ਜਿਹੜਾ ਮੋਦੀ ਦਾ ਪੁਤਲਾ ਫੂਕਿਆ, ਸਰਕਾਰ ਨੂੰ ਜਗਾਉਣ ਵਾਸਤੇ ਅੱਜ ਅਸੀਂ ਮੋਦੀ ਦਾ ਜਿਹੜਾ ਇਹ ਪੁਤਲਾ ਫੂਕਿਆ।
ਕਿਸਾਨ ਮਜ਼ਦੂਰ ਏਕਤਾ।